ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। ਜਸਮੀਤ ਭਾਟੀਆ ਜੀ ਲੈਂਡਮਾਰਕ ਇਮੀਗ੍ਰੇਸ਼ਨ ਤੋਂ ਸਾਡੇ ਨਾਲ ਮੌਜੂਦ ਨੇ। ਜਸਮੀਤ ਜੀ, ਬਹੁਤ ਬਹੁਤ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਬਹੁਤ ਹੀ ਮਹੱਤਵਪੂਰਨ ਟੌਪਿਕ ਹੈ। Canada ਦੇ ਵਿੱਚ ਨਵੇਂ-ਨਵੇਂ ਬਦਲਾਅ ਨੇ। ਅੱਜ ਕੱਲ੍ਹ ਟ੍ਰੈਂਡ ਦੇ ਵਿੱਚ ਜਿਹੜੇ ਮਾਸਟਰਸ ਦੇ ਵਿਦਿਆਰਥੀ ਨੇ, ਉਹ ਨੇ ਬਹੁਤ ਵੱਡੀ ਗਿਣਤੀ 'ਚ ਮਾਸਟਰਸ ਦੇ ਵਿਦਿਆਰਥੀ ਅਪਲਾਈ ਵੀ ਕਰ ਰਹੇ ਨੇ। ਅਚਾਨਕ ਮਾਸਟਰਸ ਦੇ ਵਿਦਿਆਰਥੀਆਂ ਦਾ ਰੁਝਾਨ Canada ਵੱਲ ਕਿਉਂ ਵਧਿਆ? ਦੂਸਰਾ, ਕਈ ਸਵਾਲ ਵਿਦਿਆਰਥੀਆਂ ਦੇ ਜ਼ਿਹਨ 'ਚ ਆਉਂਦੇ ਨੇ ਕਿ ਮਾਸਟਰਸ ਵਾਲਾ ਵਿਦਿਆਰਥੀ ਆਪਣੇ ਸਪਾਊਸ ਨੂੰ ਨਾਲ ਲੈ ਕੇ ਜਾ ਸਕਦਾ ਹੈ, ਕਿ ਬੱਚਿਆਂ ਨੂੰ ਵੀ ਨਾਲ ਲੈ ਕੇ ਜਾ ਸਕਦਾ ਹੈ? ਕੀ ਸਪਾਊਸ ਨੂੰ ਓਪਨ Work Permit ਉੱਥੇ ਮਿਲੇਗਾ, ਕੰਮ ਕਰਨ ਦੇ ਪੂਰੇ ਹੱਕ ਮਿਲਣਗੇ? ਇਹ ਮਹੱਤਵਪੂਰਨ ਸਵਾਲ ਨੇ, ਕਿਉਂਕਿ ਬਹੁਤ ਸਾਰੇ ਵਿਦਿਆਰਥੀ ਇਹਦੇ ਉੱਪਰ ਹੋਰ ਜਾਣਕਾਰੀ ਵੀ ਚਾਹੁੰਦੇ ਨੇ। ਜਸਮੀਤ ਜੀ, ਹੁਣ ਮੈਂ ਚਾਹੂੰਗਾ ਕਿ ਮਾਸਟਰਸ ਦੇ ਬੈਨੀਫਿਟ ਵੀ ਤੁਸੀਂ ਨਾਲ ਨਾਲ ਦੱਸੋ ਔਰ ਕਿੰਨਾ ਕੁ ਖਰਚਾ ਔਰ ਕਿਸ ਤਰ੍ਹਾਂ ਦੀਆਂ ਡਿਗਰੀਆਂ ਅਵੇਲੇਬਲ ਨੇ।
ਸੀ ਦੇਖੋ, ਮਾਸਟਰ ਡਿਗਰੀਜ਼ 'ਚ ਜੇ ਅਸੀਂ ਕਹੀਏ ਕਿ ਕਿਸੇ ਗਵਰਨਮੈਂਟ ਕਾਲਜ 'ਚ ਜਾਂ ਗਵਰਨਮੈਂਟ University 'ਚ ਅਸੀਂ ਐਡਮਿਸ਼ਨ ਲੈਣਾ ਚਾਹੁੰਦੇ ਹਾਂ, ਤਾਂ ਐਜ਼ Rules ਚੇਂਜ ਹੋਣ ਤੋਂ ਪਹਿਲਾਂ ਵੀ ਸਾਨੂੰ ਪਤਾ ਸੀ ਕਿ ਮਾਸਟਰ ਡਿਗਰੀ 'ਚ ਐਡਮਿਸ਼ਨ ਲੈਣੀ was very very difficult, because ਜਿਹੜਾ ਅਸੈਸਮੈਂਟ ਪੀਰੀਅਡ ਹੈਗਾ ਸੀ, ਉਹ 6 ਤੋਂ 8 ਮਹੀਨੇ ਦਾ ਹੈਗਾ ਮਾਸਟਰ ਡਿਗਰੀ 'ਚ ਜੇ ਤੁਸੀਂ ਐਡਮਿਸ਼ਨ ਲੈਣਾ ਚਾਹੁੰਦੇ ਹੋ ਕਿਸੇ ਗਵਰਨਮੈਂਟ University 'ਚ। ਫਿਰ ਉਸ ਤੋਂ ਬਾਅਦ ਅਸੀਂ ਗੱਲ ਕਰ ਲੈਂਦੇ ਹਾਂ Private Universities। Private Universities 'ਚ ਅੱਜ ਦੀ ਡੇਟ 'ਚ ਥੋੜ੍ਹਾ ਜਿਹਾ ਮੈਨੂੰ ਕਈ ਵਾਰੀ ਰਿਸਕ ਵੀ ਨਜ਼ਰ ਆ ਜਾਂਦਾ ਹੈ, ਕਿਉਂਕਿ Canada day by day rules change ਕਰੀ ਜਾ ਰਿਹਾ, but there are some good private universities ਜਿਨ੍ਹਾਂ ਵਿੱਚ master degrees are available and there are some good public universities ਜਿਨ੍ਹਾਂ 'ਚ ਮਾਸਟਰ ਡਿਗਰੀ ਅਵੇਲੇਬਲ ਹੈਗੀ ਹੈ। ਬਟ ਮਾਸਟਰ ਡਿਗਰੀਜ਼ ਦਾ ਹਮੇਸ਼ਾ ਹੀ ਜਿਹੜਾ ਟਰਨ ਅਰਾਊਂਡ Time ਹੈ, ਉਹ ਜ਼ਿਆਦਾ ਰਹੇਗਾ, ਯਾਨੀ ਕਿ ਮਹੀਨੇ ਤੋਂ ਲੈ ਕੇ 3 ਮਹੀਨੇ ਦਾ Time ਆਪਾਂ ਕਹਿ ਸਕਦੇ ਹਾਂ for an offer letter, because ਇੰਨੀ ਜਲਦੀ ਕੋਈ ਮਾਸਟਰ ਡਿਗਰੀ 'ਚ Offer Letter ਨਹੀਂ ਮਿਲਦੀ। ਫਿਰ ਉਸ ਤੋਂ ਬਾਅਦ ਅਸੀਂ ਗੱਲ ਕਰ ਲੈਂਦੇ ਹਾਂ ਕਿ master degree sometimes is expensive also. ਕੁਝ Universities 'ਚ ਮਾਸਟਰ ਡਿਗਰੀ ਐਕਸਪੈਂਸਿਵ ਹੈ, ਯਾਨੀ ਕਿ ਫੀਸ $25,000 2 ਸਾਲਾਂ ਤੋਂ ਲੈ ਕੇ ਅਸੀਂ ਕਹਿ ਸਕਦੇ ਹਾਂ ਕਿ $50,000 ਤੱਕ ਹੋ ਸਕਦੀ ਹੈ ਮਾਸਟਰ ਡਿਗਰੀ ਦੀ। ਬਟ ਬੈਨੀਫਿਟਸ ਬਹੁਤ ਜ਼ਿਆਦਾ, because spouse ਨੂੰ ਓਪਨ Study Work ਵੀਜ਼ਾ ਮਿਲੇਗਾ, because open Work visa ਮਿਲੇਗਾ, they can work anywhere. Master degree 'ਚ ਬੱਚਿਆਂ ਨੂੰ ਵੀ Study ਵੀਜ਼ਾ ਮਿਲੇਗਾ and they can study in Canada free of cost. Medical facilities will be free, ਜਿਹੜੇ ਵੀ ਤੁਹਾਡੇ ਪੂਰਾ ਪਰਿਵਾਰ ਦੀ ਮੈਡੀਕਲ ਫੈਸਿਲਿਟੀ ਫ੍ਰੀ ਰਹੇਗੀ। ਸੋ ਜਿਹੜੇ ਵੀ ਮਾਸਟਰ ਡਿਗਰੀ 'ਚ ਜਾਣਾ ਚਾਹੁੰਦੇ ਆ, ਉਹਨਾਂ ਵਾਸਤੇ ਹੱਲੇ ਇੱਕ ਅੱਛੀ ਆਪਸ਼ਨ ਹੈਗੀ ਹੈ Canada, because masters 'ਚ ਸਪਾਊਸ ਐਂਡ ਬੱਚੇ ਨਾਲ ਜਾ ਸਕਦੇ ਨੇ। ਹੁਣ ਇਸ ਤੋਂ ਬਾਅਦ ਅਸੀਂ ਗੱਲ ਕਰ ਲੈਂਦੇ ਹਾਂ ਕਿ ਸਟੂਡੈਂਟਸ, ਹੁਣ ਜਿੰਨੇ ਬੱਚੇ ਗਏ ਹੋਏ ਉੱਥੇ, ਕਾਫੀ ਕਈ ਗਲਤੀਆਂ ਤਾਂ ਇਦਾਂ ਦੀਆਂ ਵੀ ਕੀਤੀਆਂ ਬੱਚਿਆਂ ਨੇ। ਸੋ ਜਿਹੜੇ ਆਲਰੇਡੀ ਬੈਚਲਰ ਹੈਗੇ ਸੀ, ਉਹਨਾਂ ਨੇ ਗ੍ਰੈਜੂਏਟ ਡਿਪਲੋਮਾ ਜਾਂ ਅੰਡਰ ਗ੍ਰੈਜੂਏਟ ਡਿਪਲੋਮਾ 'ਚ ਐਡਮਿਸ਼ਨ ਲਈਆਂ ਹੋਈਆਂ ਸੀ ਔਰ ਰੂਲ ਜਦੋਂ ਚੇਂਜ ਹੋਇਆ 19 ਮਾਰਚ ਨੂੰ, ਤਾਂ ਉਹਨਾਂ ਦੇ ਸਪਾਊਸਸ ਹੁਣ ਬਾਹਰ ਨਹੀਂ ਜਾ ਸਕਦੇ। ਸੋ ਉਹਨਾਂ ਨੂੰ ਵੀ ਮੇਰੀ ਐਡਵਾਈਸ ਹੈ ਕਿ ਆਪਣੇ ਤੁਸੀਂ ਕੋਰਸਿਸ ਜੇ ਕੰਪਲੀਟ ਕਰ ਲਏ ਨੇ ਤੇ ਉੱਥੇ ਮਾਸਟਰ ਡਿਗਰੀ ਲੈ ਸਕਦੇ ਹੋ ਔਰ ਆਪਣੇ ਸਪਾਊਸਸ ਨੂੰ ਬੁਲਾ ਸਕਦੇ ਹੋ। ਨਹੀਂ ਤਾਂ ਫਿਰ ਜਿਹੜੇ ਸਪਾਊਸ ਹੁਣ ਅੰਡਰ ਗ੍ਰੈਜੂਏਟ ਡਿਪਲੋਮਾ 'ਚ ਗਏ ਹੋਏ ਆ, ਉਹਨਾਂ ਦੇ ਸਪਾਊਸ ਦੇ Tourist ਵੀਜ਼ਾ ਅਸੀਂ ਅਪਲਾਈ ਕਰ ਸਕਦੇ ਹਾਂ ਔਰ ਬਹੁਤ ਅੱਛਾ ਸਕਸੈਸ ਰੇਟ ਆ ਰਿਹਾ ਹੈ, because when your spouse is there ਤਾਂ Tourist ਵੀਜ਼ਾ ਬੜੀ ਆਸਾਨੀ ਦੇ ਨਾਲ ਐਮਬੈਸੀ ਦੇ ਰਹੀ ਹੈ।
ਬਿਲਕੁਲ ਠੀਕ ਹੈ। ਔਰ ਮਾਸਟਰ ਡਿਗਰੀ ਲਈ ਹੁਣ ਇਨਟੇਕਸ ਕਿਹੜੇ ਕਿਹੜੇ ਅਵੇਲੇਬਲ ਨੇ?
ਸੋ ਰਾਈਟ now ਦੇਖੋ, October intake is also available and January intake is available, but ਜੇ ਤੁਸੀਂ ਕੋਈ ਫੰਡਸ ਅਰੇਂਜ ਕਰਨ ਲਈ ਸਮਾਂ ਲੱਗੇਗਾ ਤਾਂ ਤੁਸੀਂ ਜਨਵਰੀ ਇਨਟੇਕ 'ਚ ਜਾ ਸਕਦੇ ਹੋ।
ਅੱਛਾ, ਮਾਸਟਰਸ ਲਈ ਖਰਚਾ ਕਿੰਨਾ ਆਉਂਦਾ ਹੈ? ਸਪਾਊਸ ਦੇ ਵੀ ਅਲੱਗ ਤੋਂ ਕੋਈ ਖਰਚਾ ਤਾਂ ਨਹੀਂ ਕਿਸੇ ਤਰ੍ਹਾਂ ਦਾ ਆਉਂਦਾ?
ਨਹੀਂ, ਸਪਾਊਸ 'ਚੋਂ ਕਿਸੇ ਤਰ੍ਹਾਂ ਦਾ ਕੋਈ ਫੀਸ ਨਹੀਂ ਦੇਣੀ ਪੈਂਦੀ ਹੈ ਸਾਨੂੰ, ਕੋਈ ਇਦਾਂ ਦਾ ਅਲੱਗ ਤੋਂ ਖਰਚਾ ਨਹੀਂ ਕਰਨਾ ਪੈਂਦਾ, ਬਟ ਯੈਸ, ਫੰਡ ਸ਼ੋ ਕਰਨੇ ਪੈਂਦੇ ਆ ਸਾਨੂੰ। ਸੋ ਫੰਡ ਸ਼ੋ 12 ਤੋਂ 15 ਲੱਖ ਜੇ ਆਪਾਂ ਕੰਫਰਟੇਬਲੀ ਸ਼ੋ ਕਰਾਂਗੇ ਤਾਂ ਸਪਾਊਸ ਵੀਜ਼ਾ ਈਜ਼ੀਲੀ ਲੱਗ ਸਕਦਾ ਹੈ।
ਬਿਲਕੁਲ ਠੀਕ ਹੈ। ਔਰ ਬੱਚੇ ਵਗੈਰਾ ਲਈ, ਬੱਚੇ ਦੀ ਐਜੂਕੇਸ਼ਨ?
ਬੱਚੇ ਦੀ education totally free of cost ਹੋਏਗੀ ਗਵਰਨਮੈਂਟ ਸਕੂਲਸ 'ਚ Canada ਦੇ।
ਬਿਲਕੁਲ ਠੀਕ ਹੈ। ਸੋ ਇਹ ਬੜਾ ਇੰਪੋਰਟੈਂਟ ਫੈਕਟਰ ਹੈ ਕਿ ਬੱਚੇ ਦੀ ਐਜੂਕੇਸ਼ਨ ਹੈ ਜਿਹੜੀ ਗਵਰਨਮੈਂਟ ਸਕੂਲਸ ਦੇ ਵਿੱਚ।
ਐਜੂਕੇਸ਼ਨ ਵੀ ਫ੍ਰੀ ਹੈ ਔਰ ਮੈਡੀਕਲ ਵੀ ਫ੍ਰੀ ਹੈ।
ਸੋ ਬਹੁਤ ਹੀ ਮਹੱਤਵਪੂਰਨ ਜਾਣਕਾਰੀ ਸਾਡੇ ਨਾਲ ਜਸਮੀਤ ਭਾਟੀਆ ਜੀ ਨੇ ਸਾਂਝੀ ਕੀਤੀ ਹੈ। ਸੋ ਕੋਈ ਵੀ ਵਿਦਿਆਰਥੀ ਮਾਸਟਰਸ ਐਡਮਿਸ਼ਨ ਲੈਣਾ ਚਾਹਵੇ ਤੇ 90413 90412, ਜਸਮੀਤ ਭਾਟੀਆ ਜੀ ਨਾਲ ਇਸੇ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। Thank you so much.
Thank you so much.
Tell me what you want, what you need. Tell me, tell me, tell me, tell me what you want, what you need. Tell me, tell me, tell me, tell me what you want, what you need. Tell me, tell me, tell me, tell me.